ਮੈਂ ਤਾਂ 5 ਮਹੀਨੇ ਤੋਂ ਹਾਊਸ 'ਚ ਬਹਿਣ ਲੱਗਾ ਜੀ। ਹਾਊਸ 'ਚ ਨਾ ਕੋਈ ਡਿਸਪਲਿਨ ਆ। ਮੈਂ ਕਹਿੰਦਾ ਵੀ ਜਿਹੜੇ ਇਹਨਾਂ ਨਾਲ MC ਉਹ ਵੀ ਸਕੇ ਨਹੀਂ, ਉਹ ਵੀ ਇੱਕ ਜੁੜਤਾ ਬਾਹਰੋਂ ਬਾਹਰੋਂ ਹੀ ਆ, ਕੰਮ ਵਾਸਤੇ ਕੋਈ ਨਹੀਂ। ਜਿੰਨੇ ਕੱਦਵਾਰ MC ਸਾਰੇ ਵੇਖ ਲਓ ਤੁਸੀਂ, ਉਹ ਮਹੱਲੇ ਦੇ ਆ, ਸਾਰਾ ਮਹੱਲਾ ਡੁੱਬਿਆ ਪਿਆ। ਜੈਟਿੰਗ ਮਸ਼ੀਨ ਦਾ ਸਪੀਕਰ ਸਾਹਿਬ ਨੇ ਇੰਨਾ ਮਸ਼ੀਨਰੀ ਲੈ ਕੇ ਦੇਤੀ, ਫੰਡ ਲੈ ਕੇ ਦਿੱਤਾ, ਸਾਡੇ ਕੋਲ ਜੈਟਿੰਗ ਮਸ਼ੀਨ ਠੀਕ ਨਹੀਂ ਕਰਾਈ ਗਈ, 2 ਮਹੀਨੇ ਹੋ ਗਏ। ਪਰਸੋਂ ਮੈਂ ਕੰਮ ਕਰਾ ਰਿਹਾ ਸੀ ਵਾਰਡ ਨੰਬਰ 6 ਦੇ ਵਿੱਚ, ਉਹ ਜੈਟਿੰਗ ਮਸ਼ੀਨ ਦਾ ਉਹ ਨਟ ਫ੍ਰੀ ਹੋ ਗਿਆ। ਉੱਥੇ ਪਲਾਸ ਨਾਲ ਕਰਦੇ ਰਹੇ ਪਰ ਨਹੀਂ, ਹਾਲ ਹਾਲ ਹੋਵੇ ਤਾਂ ਉਵੇਂ ਹੀ ਹੈ। ਲਾਈਟਾਂ ਦਾ ਬੁਰਾ ਹਾਲ ਹੈ। ਫੋਗਿੰਗ ਮਸ਼ੀਨ ਲੈ ਕੇ ਆਂਦੀ, ਉਹ ਨਹੀਂ ਚਲਾਈ ਇਹਨਾਂ ਨੇ। 59 ਲੱਖ ਦੀ ਸ਼ੱਕਰ ਮਸ਼ੀਨ ਲਈ ਸਪੀਕਰ ਸਾਹਿਬ ਨੇ, ਉਹ ਬਠਿੰਡੇ ਖੜੀ ਆ, ਡਰਾਈਵਰ ਨਹੀਂ ਮਿਲਿਆ ਇਹਨਾਂ ਨੂੰ। ਹੋਰ ਸੋ ਕੀ ਕਰੀਏ ਜੀ? ਇਹ ਤੋਂ ਬੈਟਰ ਫਿਰ ਬੰਦ ਰਵੇ ਇਹ। ਆਪਾਂ ਸ਼ਹਿਰ ਵਾਸੀ ਕਿਉਂ ਦੇ ਰਹੇ ਆ 70-80 ਲੱਖ ਰੁਪਈਆ ਮਹੀਨੇ ਦਾ ਬਈ ਨਗਰ ਕੌਂਸਲ ਨੂੰ? ਉਹਦਾ ਕੀ ਫਾਇਦਾ, ਕੀ ਚੱਕਰ ਕੀ ਹੈ ਇਹ? ਦੂਜੀ ਗੱਲ, ਸਭ ਤੋਂ ਮੇਨ ਗੱਲ ਦੱਸਦਾ ਮੈਂ, 150 ਬੰਦਾ ਆਪਾਂ ਲਾਤਾ। ਪਹਿਲਾਂ ਆਪਣੇ ਕੋਲ ਮੈਨ ਪਾਵਰ ਹੈ ਨਹੀਂ ਸੀ, ਹੁਣ ਤਾਂ ਉਹ ਵੀ ਹੈ, ਮਸ਼ੀਨਰੀ ਵੀ ਹੈ, ਫਿਰ ਵੀ ਸ਼ਹਿਰ ਦਾ ਇਹ ਹਾਲ। ਇਹ ਤਾਂ ਬਈ ਸੋਚੀ ਸਮਝੀ ਸਾਜ਼ਿਸ਼ ਹੈ, ਜਾਂ ਤਾਂ ਇਹ ਰਾਜਨੀਤੀ ਕਰ ਰਹੇ ਆ ਵੀ ਬਸ ਸ਼ਹਿਰ ਨੂੰ ਜਿਵੇਂ ਕਿਵੇਂ ਨਾ ਕਿਵੇਂ ਡੋਬੀਏ ਬਸ।
ਬਈ ਵੇਖੋ ਜੀ, ਅਸੀਂ ਰੋਜ਼ ਪ੍ਰਧਾਨ ਨੂੰ ਫੋਨ ਵੀ ਕਰਦੇ ਹਾਂ। ਇੱਕ 28 ਮੁਲਾਜ਼ਮ ਸੀ ਜਿਹੜੇ ਕੱਚੇ ਲੱਗੇ, ਉਹ ਵਿਚਾਰੇ ਮੀਂਹ 'ਚ ਪੈਂਦੇ, ਐਤਵਾਰ ਵੀ ਹਾਲਾਂਕਿ ਛੁੱਟੀ ਹੁੰਦੀ ਆ, ਉਹਨਾਂ ਤੋਂ ਕੰਮ ਲੈ ਰਹੇ ਸੀਗੇ। ਉਹਨਾਂ ਨੂੰ ਇਹ ਸਜ਼ਾ ਮਿਲੀ ਵੀ ਉਹਨਾਂ ਦਾ ਚੈੱਕ ਤੇ ਈਓ ਸਾਹਿਬ ਕਰਕੇ ਉਹਨਾਂ ਨੇ ਚੈੱਕ ਨਹੀਂ ਕੀਤਾ। ਅੱਜ ਹਾਰ ਕੇ ਉਹਨਾਂ ਦਾ ਚੈੱਕ ਅਸੀਂ ਪਾਸ ਕਰਵਾ ਕੇ ਉਹਨਾਂ ਨੂੰ ਹੜਤਾਲ ਤੋਂ ਉਠਾਇਆ ਬਈ ਉਹ ਕੰਮ ਕਰ ਲੈਣ। ਇਹੋ ਜਿਹਾ ਪ੍ਰਧਾਨ ਆ ਵੇਖੋ, ਜਿਹੜਾ ਬੰਦੇ ਕੋਲੇ 7 ਦਿਨ ਚੈੱਕ ਘਰੇ ਰੱਖ ਕੇ ਆਏ ਆ, ਇੱਕ ਮਾੜੇ ਜਿਹੇ ਸਾਈਨ ਕਰਨ ਦਾ ਟਾਈਮ ਨਹੀਂਗਾ, ਉਹ ਸ਼ਹਿਰ ਵਾਸਤੇ ਕੀ ਕਰ ਸਕਦਾ? ਬਾਕੀ ਦੂਜਿਆਂ ਤੇ ਇਲਜ਼ਾਮ ਲਾ ਦਿੰਦੇ ਆ ਆਪਾਂ, ਫੋਗਿੰਗ ਮਸ਼ੀਨਾਂ ਸਾਰਾ ਇਹਨਾਂ ਨੂੰ ਮੇਨਟੇਨ ਕਿਹਨੇ ਕਰਨਾ? ਆਪਣੇ ਕੋਲ ਆ ਗਈ, ਮੰਨ ਲਓ ਖਰਾਬ ਹੋ ਗਈ, ਉਹ ਤਾਂ ਆਪਾਂ ਕਰਨਾ। ਨਾ ਅਧਿਕਾਰੀ ਧਿਆਨ ਦਿੰਦੇ ਆ। ਜਦੋਂ ਵੀ ਕੰਮ ਹੁੰਦਾ ਜ਼ਰੂਰੀ ਪੈ ਜਾਂਦਾ, ਸਾਨੂੰ ਇੱਕ ਹੀ ਕੌਂਸਲਰ ਨੂੰ ਇੱਕ ਹੀ ਜਵਾਬ ਮਿਲਦਾ ਜੀ, ਖਰਾਬ ਹੋ ਗਈ ਜੀ, ਠੀਕ ਕੌਣ ਕਰਾਊਗਾ? ਅਸੀਂ ਆਪਣਾ STP plant ਚਲਾਉਣਾ ਸੀਗਾ, ਉੱਧਰ ਆਪਣੇ ਨਰਿੰਦਰ ਵੀ ਖੜ੍ਹੇ ਆ ਵੀਰ ਜੀ, ਉੱਧਰ ਪਾਣੀ ਖੜ੍ਹਦਾ ਬੱਸ ਸਟੈਂਡ 'ਤੇ ਕਿੰਨਾ। ਜਦੋਂ ਉੱਥੇ ਅਸੀਂ ਆਪ ਗਏ, ਉੱਥੇ ਵੇਖਿਆ ਵੀ ਜਿਹੜਾ ਉਹ ਮਸ਼ੀਨ ਮੇਨ ਜਿੱਥੋਂ ਪਾਣੀ ਕੱਢਣਾ ਹੁੰਦਾ ਉਹ ਖਰਾਬ ਪਈ ਆ। ਜਦੋਂ ਅਸੀਂ ਫੋਨ ਲਾਇਆ, ਮੁਕਤਸਰ ਰੋਡ 'ਤੇ ਦੁਕਾਨ ਆ, ਉਹ ਕਹਿੰਦਾ ਜੀ ਮੇਰਾ 2300 ਰੁਪਈਆ ਬਕਾਇਆ। ਇਹੋ ਜਿਹੀਆਂ ਚੀਜ਼ਾਂ ਨੂੰ ਕੌਣ ਧਿਆਨ 'ਚ ਕਰੂ? ਦੂਜੀਆਂ ਸਾਰੀਆਂ ਜਿੱਥੋਂ ਆਏ ਲੈਣੇ ਆ, ਬਿੱਲ ਕੱਟਣੇ ਆ ਕਿ ਠੇਕੇਦਾਰ ਦੇ, ਉਹ ਮਿੰਟੋ ਮਿੰਟੀ ਆਰੇ 'ਤੇ ਬੈਠੇ ਕੱਟ ਦਿੰਦੇ ਆ। ਜਿਹੜਾ ਕੰਮ ਆ ਸ਼ਹਿਰ ਦਾ, ਉਹਦੇ ਵੱਲ ਕੋਈ ਧਿਆਨ ਨਹੀਂ ਗਾ।
ਇਹ ਕਹਿਣ ਨੂੰ ਤਾਂ ਜੀ ਦਫ਼ਤਰ ਨਗਰ ਕੌਂਸਲ ਆ, ਪਰ ਇਹ ਚਿੱਟਾ ਹਾਥੀ ਆ, ਇਹ ਬੰਦ ਪਿਆ ਵੀ ਸ਼ਹਿਰ ਨੂੰ ਕਰੋੜਾਂ ਰੁਪਈਆਂ 'ਚ ਪੈਂਦਾ। ਤੇ ਬੰਦ ਕਰਨ ਦਾ ਜਿਹੜਾ ਸਭ ਤੋਂ ਵੱਡਾ ਸਾਡਾ ਮੁੱਦਾ, ਉਹ ਸਾਰੇ ਸ਼ਹਿਰ ਦੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਸੀਵਰੇਜ ਦਾ ਤੇ ਨਿਕਾਸ ਦਾ ਮੁੱਦਾ ਜਿਹੜਾ, ਕਿਉਂਕਿ ਮਹੀਨਾ ਡੇਢ ਹੋ ਗਿਆ ਜੀ ਸਾਨੂੰ ਰੌਲਾ ਪਾਉਂਦਿਆਂ ਨੂੰ ਵੀ ਸ਼ਹਿਰ ਪਹਿਲਾਂ ਹੀ ਨਰਕ ਦੀ ਹਾਲਤ ਦੇ ਵਿੱਚ ਹੈ, ਪਾਣੀ ਲੰਘ ਨਹੀਂ ਰਿਹਾ, ਸੀਵਰੇਜ ਚੋਕ ਹੈ, ਪਰ ਪ੍ਰਧਾਨ ਜੀ ਦੇ ਕੰਨ ਤੇ ਜੂੰ ਨਹੀਂ ਸਰਕੀ। ਫਿਰ 30 ਤਰੀਕ ਨੂੰ ਇੱਕ ਵਾਰੀ ਇਹਨਾਂ ਕੋਲੇ ਪੁਲੰਦਾ ਗਿਆ ਸੀਗਾ 77 ਲੱਖ ਦੇ ਬਜਟ ਦਾ ਕਿ ਆਪਾਂ ਜਿਹੜਾ ਮੇਨ ਏਰੀਆ ਲੱਕੜ ਕੰਡੇ ਕੋਲੇ, ਉਹ ਸਾਫ਼ ਕਰਾ ਲਿਆ ਜਾਵੇ। ਉਹ ਮੁੰਡਾ ਵਾਪਸ ਭੇਜਤਾ, ਕਹਿੰਦੇ ਜੀ ਸਲਾਹ ਕਰਾਂਗੇ। ਫਿਰ 10-12 ਦਿਨ ਇਹਨਾਂ ਨੂੰ ਸਲਾਹ ਨੂੰ ਟੱਪ ਗਏ। ਉਸ ਤੋਂ ਬਾਅਦ 10 ਦਿਨਾਂ ਦੇ ਵਿੱਚ ਹੀ ਉਹ ਜਿਹੜਾ 70 ਲੱਖ ਸੀ ਉਹ 90 ਲੱਖ ਦੇ ਕਰੀਬ 99.32 ਲੱਖ ਦੇ ਜਿਹੜਾ ਹੈਗਾ ਉਹ ਰਕਮ ਦਾ ਇਹਨਾਂ ਨੇ ਪਾਸ ਕਰਨ ਵਾਸਤੇ ਮੀਟਿੰਗ ਰੱਖ ਲਈ ਪਿਛਲੇ ਦਿਨੀ। ਉਹ ਬਿਲਕੁਲ ਸਾਰੇ ਜਿਹੜੇ ਸੰਬੰਧਿਤ ਜਿਨ੍ਹਾਂ ਦੇ ਵਾਰਡਾਂ ਦੇ ਵਿੱਚ ਜ਼ਿਆਦਾ ਪ੍ਰੋਬਲਮ ਸੀ ਉਹ ਤੇ ਹੋਰ ਕੌਂਸਲਰ ਸਾਹਿਬ ਮੀਂਹ ਪੈਂਦੇ 'ਚ ਵੀ ਆਏ ਬੈਠੇ ਸੀ, ਪਰ ਸਿਰਫ ਬਾਰਿਸ਼ ਦਾ ਬਹਾਨਾ ਬਣਾ ਕੇ ਘਰੋਂ ਬੈਠਿਆਂ ਨੇ ਬੈੱਡਰੂਮ 'ਚੋਂ ਆਪਦੇ 'ਚੋਂ ਮੈਸੇਜ ਕਰਤਾ ਜੀ ਵੀ ਬਾਰਿਸ਼ ਹੈ ਤੇ ਇਸ ਕਰਕੇ ਮੌਸਮ ਖਰਾਬ ਹੈ ਤੇ ਆਪਾਂ ਨਹੀਂ ਰੱਖਣਾ। ਕੌਂਸਲਰ ਜਿਹੜੇ ਪੈਦਲ ਆਉਣ ਵਾਲੇ ਤੇ ਈਵਨ ਕਿ ਲੇਡੀਜ਼ ਕੌਂਸਲਰ ਵੀ ਉਹ ਸਾਰੇ ਪਹੁੰਚੇ ਵੇ ਸੀ। ਬਿਨਾਂ ਕਿਸੇ ਦੀ ਸਲਾਹ ਤੋਂ, ਬਿਨਾਂ ਕਿਸੇ ਗੱਲਬਾਤ ਤੋਂ, ਬਿਨਾਂ ਠੋਸ ਕਾਰਨ ਤੋਂ ਉਹ ਮੀਟਿੰਗ ਜਿਹੜੀ ਕੈਂਸਲ ਕਰਤੀ, ਕੰਮ ਵਿੱਚ ਰਹਿ ਗਿਆ। ਅੱਧੋਂ ਵੱਧ ਸੀਜ਼ਨ ਸਾਡਾ ਲੰਘ ਚੁੱਕਿਆ। ਇਹ ਹਜੇ ਮੀਟਿੰਗ ਰੱਖ ਵੀ ਲਈ ਜਾਵੇ ਭਾਵੇਂ ਅੱਜ, ਤਾਂ ਵੀ 4-5 ਦਿਨਾਂ ਦਾ ਕਾਗਜ਼ੀ ਪ੍ਰੋਸੈਸ ਹੁੰਦਾ ਤੇ ਕੰਮ ਹੋਣ ਤੇ ਜਿਹੜਾ ਟਾਈਮ ਲੱਗਣਾ, ਉਹ ਜਿਹੜਾ ਸ਼ਹਿਰ ਦਾ ਸੀਵਰੇਜ ਸਾਫ਼ ਸਾਨੂੰ ਕਰਾਉਣਾ ਹੀ ਪੈਣਾ। ਪਰ ਜੇ ਟਾਈਮ ਰਹਿੰਦਿਆਂ ਕਰਾ ਲਿਆ ਜਾਂਦਾ ਤੇ ਆ ਨਰਕ ਨਹੀਂ ਬਣਨਾ ਸੀ, ਲੋਕਾਂ ਦੇ ਘਰ ਨਾ ਢਹਿੰਦੇ ਸਲਾਬ ਨਾਲ। ਤੇ ਜਿਹੜੀਆਂ ਬਿਮਾਰੀਆਂ ਸਿਹਤ ਮਹਿਕਮੇ 'ਚ ਜਾ ਕੇ ਦੇਖੋ, ਹਸਪਤਾਲਾਂ 'ਚ ਹੈਜ਼ਾ, ਮਲੇਰੀਆ, ਡੇਂਗੂ ਇੰਨਾ ਕੁ ਜ਼ਿਆਦਾ ਫੈਲਿਆ ਵਾ, ਉਹਦੀ ਜਿਹੜੀ ਦੇਣ ਆ ਉਹ ਨਗਰ ਕੌਂਸਲ ਦੀ ਦੇਣ ਆ ਜੀ ਸ਼ਹਿਰ ਕੋਟਕਪੂਰੇ ਨੂੰ। ਇਸ ਤੋਂ ਬਿਨਾਂ ਜਿੰਨੀ ਇੱਥੇ ਭ੍ਰਿਸ਼ਟਾਚਾਰ ਹੋ ਰਿਹਾ ਉਹ ਤੁਹਾਡੇ ਸਾਹਮਣੇ, 1.5-1.5 ਫੁੱਟ ਪਾਣੀ ਨਗਰ ਕੌਂਸਲ ਦੇ ਪਾਰਕ 'ਚ ਖੜਾ। ਸਭ ਤੋਂ ਪਹਿਲਾਂ ਤੁਹਾਨੂੰ ਪਾਰਕ ਨੂੰ ਡੰਪ ਬਣਾ ਦਿੱਤਾ ਗਿਆ ਕੂੜੇ ਦਾ ਤੇ ਉਹ ਗਲ ਰਿਹਾ ਸਮਾਨ, ਉਹ ਵਰਤੋਂ 'ਚ ਨਹੀਂ ਲਿਆਂਦਾ ਜਾ ਰਿਹਾ। ਇਸ ਕਰਕੇ ਲਿਖਤੀ ਸ਼ਿਕਾਇਤਾਂ, ਬੇਨਤੀਆਂ, ਜ਼ੁਬਾਨੀ ਤੌਰ ਤੇ ਪ੍ਰੈਸ ਦੇ ਮਾਧਿਅਮ ਰਾਹੀਂ ਅਸੀਂ ਕੋਈ ਥਾਂ ਇਹੋ ਜਿਹੀ ਛੱਡੀ ਨਹੀਂ। ਡੀਸੀ ਨੂੰ ਬੇਨਤੀ ਪੱਤਰ, ਸਪੀਕਰ ਸਾਹਿਬ ਨੂੰ ਬੇਨਤੀ ਪੱਤਰ ਕਰਨਾ ਆਖਰ ਨੂੰ ਆ ਕੇ ਨਗਰ ਕੌਂਸਲ ਨੇ ਹੁੰਦਾ ਤੇ ਨਗਰ ਕੌਂਸਲ ਦੀ ਸਾਰੀ ਕਮਾਂਡ ਜਿਹੜੀ ਆ ਉਹ ਡਿਸਕੁਆਲੀਫਾਈ ਪ੍ਰਧਾਨ ਸਾਹਿਬ ਦੇ ਹੱਥ 'ਚ ਆ। ਉਹ ਪਤਾ ਨਹੀਂ ਕਿਉਂ ਕੁਰਸੀ ਨੂੰ ਜੱਫਾ ਮਾਰ ਕੇ ਬੈਠੇ ਆ, ਨਾ ਤਾਂ ਉਹ ਕੰਮ ਕਰਦੇ ਆ ਨਾ ਕਰਨ ਦਿੰਦੇ ਆ। ਸਾਰੇ ਮੁਲਾਜ਼ਮਾਂ ਨੂੰ ਕਿਹਾ ਵਾ ਹੁੰਦਾ ਨਾ ਜਿਵੇਂ ਕਿ ਫੋਨ ਆਪਦੇ ਬੰਦ ਰੱਖਣੇ ਆ, ਕਿਸੇ ਕਰਮਚਾਰੀ ਦਾ ਇੱਥੇ ਤੁਸੀਂ ਨੰਬਰ ਦਿਖਾ ਦਿਓ ਕੰਧ ਤੇ, ਜੋ ਸਰਕਾਰ ਦੀਆਂ ਹਦਾਇਤਾਂ। ਅਸੀਂ ਗਰੁੱਪ ਦੇ ਵਿੱਚ ਜਿਹੜਾ ਨਗਰ ਕੌਂਸਲ ਦਾ ਸਰਕਾਰੀ ਗਰੁੱਪ ਸੀ, ਜਿਹਦੇ 'ਚ ਕੌਂਸਲਰ ਸਾਹਿਬਾਨ ਸੀਗੇ, ਕੁਝ ਜ਼ਿੰਮੇਵਾਰ ਮੁਲਾਜ਼ਮ ਸੀ ਜਿਨ੍ਹਾਂ ਤੱਕ ਜ਼ਿਆਦਾ ਜਿਹੜਾ ਕੰਮ ਪੈਂਦਾ ਮੁੱਢਲਾ, ਉਹ ਗਰੁੱਪ ਦੇ ਵਿੱਚ ਅਸੀਂ ਬੇਨਤੀ ਸ਼ੁਰੂ ਕਰੀ, ਉਹਦੇ 'ਚ ਫੋਟੋ ਪਾਉਣੀਆਂ ਸ਼ੁਰੂ ਕਰੀਆਂ। ਉਹ ਪ੍ਰਧਾਨ ਜੀ ਨੂੰ ਸਿਖਾਇਆ ਨਹੀਂ ਤੇ ਉਹ ਗਰੁੱਪ ਦੇ ਵਿੱਚੋਂ ਆਪਦੇ ਜਿਹੜੇ ਚਹੇਤੇ ਐਮਸੀ ਤੇ ਆਪ ਖੁਦ ਤੇ ਮੁਲਾਜ਼ਮ ਉਹ ਸਾਰੇ ਰਿਮੂਵ ਕਰ ਦਿੱਤੇ ਗਏ ਕਿ ਤਾਂ ਕਿ ਜਿਹੜਾ ਗਰੁੱਪ ਰਾਹੀਂ ਕੋਈ ਆਵਾਜ਼ ਪਹੁੰਚਦੀ ਆ ਉਹ ਵੀ ਪਹੁੰਚੇ ਨਾ। ਇਸ ਕਰਕੇ ਜਿੰਨਾ ਚਿਰ ਹੁਣ ਇਸ ਕਾਰਜ ਸ਼ੁਰੂ ਨਹੀਂ ਹੁੰਦੇ, ਅਸੀਂ ਦਿਨ ਰਾਤ ਇੱਥੇ ਧਰਨਾ ਦੇਵਾਂਗੇ। ਇਹਦਾ ਸ਼ਹਿਰ ਨੂੰ ਕੋਈ ਲਾਭ ਨਹੀਂ, ਤਾਂ ਕਿ ਇਹ ਧਰਨਾ ਜਿਹੜਾ ਇਹ ਸਭ ਤੋਂ ਮੇਨ ਮੁੱਦਾ ਜਿਹੜਾ ਹੈਗਾ, ਨਾਲ ਲੋਕਾਂ ਨੂੰ ਸੱਚ ਤੇ ਅਸਲੀਅਤ ਪਤਾ ਲੱਗੇ ਕਿ ਪ੍ਰੋਬਲਮ ਕਿੱਥੇ ਆ।
ਰੋਮਾ ਜੀ, ਤੁਸੀਂ ਨਗਰ ਕੌਂਸਲਰ ਹੋ, ਸਾਰੇ ਖੜੇ ਹੋ ਤੇ ਲੋਕਾਂ ਨੇ ਆਪਦੀ ਸਮੱਸਿਆ ਲੈ ਕੇ ਤੁਹਾਡੇ ਕੋਲੇ ਆਉਣਾ ਹੈ ਤੇ ਤੁਸੀਂ ਆਪ ਖੁਦ ਇਸ ਗੱਲ ਨਾਲ ਬੈਠੇ ਹੋ ਤੇ ਲੋਕ ਕਿੱਥੇ ਜਾਣ ਹੁਣ?
ਅਸੀਂ ਤਾਂ ਇਸ ਹੱਦ ਤੱਕ ਪੀੜਤ ਹਾਂ ਜੀ ਕਿ ਸਫਾਈ ਕਰਮਚਾਰੀ ਸਾਡੇ ਕਹਿਣ ਤੇ ਨਹੀਂ ਲਾਏ ਜਾਂਦੇ। ਸਫਾਈ ਕਰਮਚਾਰੀਆਂ ਨੂੰ ਜੇ ਇੱਕ ਦਿਨ ਪਹਿਲਾਂ ਕਹਿ ਕੇ ਜਾਂਦੇ ਆ ਕਿ ਕੱਲ੍ਹ ਨੂੰ ਤੁਸੀਂ ਸਫਾਈ ਕਰਨੀ ਆ, ਫਰਜ਼ ਕਰੋ ਵਾਰਡ ਨੰਬਰ 4 'ਚ ਕਰਨੀ ਆ, ਸਵੇਰੇ MC ਤੇ ਪਤਵੰਤੇ ਉਡੀਕ ਰਹੇ ਹੁੰਦੇ ਆ ਜਿਵੇਂ ਕਲਾਸ 1 ਅਫਸਰ ਨੇ ਆਉਣਾ ਹੁੰਦਾ, ਪਰ ਫੋਨ ਬੰਦ ਮਿਲਦੇ ਆ। ਦੁਬਾਰਾ ਜੇ ਉਹਨਾਂ ਨੂੰ ਮਿਲੀਏ ਵੀ ਤੁਸੀਂ ਭਾਈ ਸਾਡੇ ਕਹੇ ਤੇ ਆਏ ਨਹੀਂ, ਕਹਿਣਗੇ ਜੀ ਪ੍ਰਧਾਨ ਜੀ ਨੇ ਰੋਕ ਲਿਆ। ਅੱਜ ਤੱਕ ਨਾ ਪ੍ਰਧਾਨ ਨਾ ਪ੍ਰਧਾਨ ਦੇ ਇੱਕ ਦੋ ਫੀਲੇ ਆ, ਉਹਨਾਂ ਨੇ ਕਦੇ ਜਵਾਬ ਦਿੱਤਾ ਸਾਨੂੰ ਕਿ ਅਸੀਂ ਕਿਉਂ ਰੋਕਿਆ। ਮਤਲਬ ਰਾਜਨੀਤੀ ਤੇ ਗਰੁੱਪਬਾਜੀ ਇੰਨੀ ਭਾਰੂ ਆ ਕਿ ਕੋਈ ਤੁਹਾਡੇ ਸਾਹਮਣੇ ਸ਼ਹਿਰ ਜਿਹੜਾ ਹੈਗਾ, ਹੁਣ ਜਦੋਂ ਆਨੰਦ ਨਗਰ ਨੂੰ ਗੰਦ ਨਗਰ ਬਣਾ ਦਿੱਤਾ ਤੇ ਪਿੱਛੇ ਰਹਿ ਕੀ ਗਿਆ ਜੀ? ਤੁਸੀਂ ਸਰ ਸਾਲ ਡੇਢ ਸਾਲ ਤੋਂ ਤਾਂ ਤੁਸੀਂ ਕਵਰੇਜ ਲਗਾਤਾਰ ਕਰ ਰਹੇ ਹੋ, ਜੋ ਹਾਲਾਤ ਆ ਇਨ ਬਿਨ ਉਦੋਂ ਵਿਗੜ ਗਏ, ਘਟੇ ਨਹੀਂ।
ਜੇ ਹੁਣ ਵੀ ਇਹ ਕੋਈ ਨਹੀਂ ਹੁੰਦਾ ਤੇ ਹੁਣ ਤੁਹਾਡਾ ਕੀ ਪ੍ਰੋਗਰਾਮ ਕੀ ਹੈ? ਤੁਸੀਂ ਅਣਮਿੱਥੇ ਸਮੇਂ ਲਈ ਬੰਦ ਕਰਤਾ।
ਸਾਡੇ ਤੇ ਅਣਮਿੱਥੇ ਸਮੇਂ ਲਈ ਜਿੰਨਾ ਚਿਰ ਕਾਰਜ ਸ਼ੁਰੂ ਨਹੀਂ ਹੁੰਦੇ ਅਸੀਂ ਧਰਨਾ ਓਨਾ ਚਿਰ ਦੇਵਾਂਗੇ, ਨਾ ਹੋਊਗਾ ਜੀ ਤਾਂ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ। ਕੋਈ ਵੀ ਇਸ ਗੱਲ ਦੀ ਜੋ ਕੋਈ ਮਾੜਾ ਇਫੈਕਟ, ਮਾੜਾ ਪ੍ਰਭਾਵ ਜੇ ਪੈਂਦਾ, ਉਹਦਾ ਜ਼ਿੰਮੇਵਾਰ ਪ੍ਰਧਾਨ ਨਗਰ ਕੌਂਸਲ ਹੋਊਗਾ।